ਦੋਸਤੋ, ਜਿਹੜੀ ਅੱਜ ਦੀ ਆ ਕੋਠੀ ਦੀ ਵੀਡੀਓ ਨਾ, ਇਹਦੇ ਵਿੱਚ ਥੋੜਾ ਥੋੜਾ ਪੇਂਟ ਦਾ ਕੰਮ ਹੋਣ ਵਾਲਾ ਵਾ। ਜੇਕਰ ਤੁਸੀਂ ਚਾਹੋ ਤਾਂ ਤੁਹਾਨੂੰ ਪੇਂਟ ਕਰਵਾ ਕੇ, ਕੋਠੀ ਨੂੰ ਪ੍ਰੋਪਰਲੀ ਪੇਂਟ ਕਰਵਾ ਕੇ ਤੁਹਾਨੂੰ ਕੋਠੀ ਹੈਂਡਓਵਰ ਕੀਤੀ ਜਾਏਗੀ। ਜੇਕਰ ਤੁਸੀਂ ਕੋਠੀ ਲੈਣ ਦੇ ਚਾਹਵਾਨ ਹੈਗੇ ਹੋ ਤਾਂ ਤੁਸੀਂ ਦੱਸ ਦਿਓ, ਪੇਂਟ ਵੀ ਕਰਵਾ ਕੇ ਦੇ ਦੇਣਗੇ ਕੋਠੀ ਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਜੀ ਤੁਹਾਡਾ? ਉਮੀਦ ਕਰਦੇ ਸਾਰੇ ਵਧੀਆ ਤੇ ਤੰਦਰੁਸਤ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Randhawa Gur production ਤੇ। ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ ਬਹੁਤ ਹੀ ਸ਼ਾਨਦਾਰ ਕੋਠੀ, ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋਵੋਗੇ। ਜੇਕਰ ਤੁਸੀਂ ਆਪਣੀ ਪ੍ਰਾਪਰਟੀ ਸੇਲ ਕਰਨਾ ਚਾਹੁੰਦੇ ਹੋ, ਕੋਠੀ, ਮਕਾਨ, ਦੁਕਾਨ, ਪਲਾਟ, ਸ਼ੈੱਡ, ਜ਼ਮੀਨ ਕੁਝ ਵੀ ਸੇਲ ਕਰਨਾ ਚਾਹੁੰਦੇ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ ਨੰਬਰ ਡਿਸਕ੍ਰਿਪਸ਼ਨ ਵਿੱਚ ਪਲੱਸ ਸਕਰੀਨ ਤੇ ਚੱਲਦਾ ਹੋਏਗਾ, ਸਾਡੇ ਨਾਲ ਕੰਟੈਕਟ ਕਰਿਓ, ਆਪਾਂ ਤੁਹਾਡੀ ਪ੍ਰਾਪਰਟੀ ਜਲਦੀ ਤੋਂ ਜਲਦੀ ਸੇਲ ਕਰਵਾ ਦਿਆਂਗੇ। ਇਹ ਕੋਠੀ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ, ਮੱਥਾ ਹੈਗਾ ਜੀ ਇਹਦਾ ਛੱਬੀ ਫੁੱਟ, ਲੈਂਥ ਹੈਗੀ ਇਹਦੀ ਪੰਜਾਹ ਫੁੱਟ ਦੀ। ਜਿਹੜੀ ਆਹ ਜਗ੍ਹਾ ਹੈਗੀ ਆ, ਇਹ ਜਗ੍ਹਾ ਹੈਗੀ ਦਸ ਬਾਏ ਬਾਰਾਂ ਦੀ। ਇਹ ਜਗ੍ਹਾ ਵੀ ਵਿੱਚ ਇਨਕਲੂਡ ਹੈਗੀ। ਟੋਟਲ ਹੈਗੀ ਹੈ ਇੱਕ ਸੌ ਅਠਵੰਜਾ ਗਜ ਦੀ ਇਹ ਪ੍ਰਾਪਰਟੀ ਹੈਗੀ ਆ। ਇਹਦਾ ਪ੍ਰਾਪਰਟੀ ਦਾ ਜਿਹੜਾ ਪ੍ਰੋਪਰ ਐਡਰੈਸ ਹੈਗਾ ਜੀ, ਐਡਰੈਸ ਹੈਗਾ ਜੀ ਜੀ ਸੰਨ ਸਾਹਿਬ ਰੋਡ, ਨੀਅਰ ਛੇਹਰਟਾ ਸਾਹਿਬ ਗੁਰਦੁਆਰਾ, ਉਹਦੇ ਬਿਲਕੁਲ ਸਾਹਮਣੀ ਸਾਈਡ ਤੇ ਪਾਰਸ ਐਵਨਿਊ ਹੈਗੀ ਆ। ਉਸੇ ਐਮ ਉਸੇ ਹੀ ਐਵਨਿਊ ਦੇ ਵਿੱਚ ਇਹ ਕੋਠੀ ਤਿਆਰ ਹੋਈ ਆ। ਹੁਣ ਦਿਖਾਉਂਦੇ ਆ ਜੀ ਆਪਾਂ ਤੁਹਾਨੂੰ ਕੋਠੀ ਦਾ ਪ੍ਰੋਪਰ ਵਿਊ, ਆਜੋ ਮੇਰੇ ਨਾਲ। ਹਾਂਜੀ ਦੋਸਤੋ, ਜਿਹੜੀ ਘਰ ਦੀ ਜਿਹੜੀ ਐਂਟਰੀ ਹੈਗੀ ਆ, ਉੱਥੇ ਇਹਨਾਂ ਨੇ ਲੋਹੇ ਦਾ ਗੇਟ ਬਹੁਤ ਵਧੀਆ ਲਗਾਇਆ ਹੋਇਆ, ਬਹੁਤ ਹੈਵੀ ਗੇਟ ਲਗਾਇਆ, ਪਲੱਸ ਇਹਨਾਂ ਨੇ ਸਟੀਲ ਇਨਕਲੂਡ ਕੀਤਾ ਹੋਇਆ ਵਿੱਚ। ਆ ਇਹਨਾਂ ਨੇ ਬਹੁਤ ਵੱਡੀ ਪਾਰਕਿੰਗ ਬਣਾਈ ਹੋਈ ਹੈ, ਜਿੱਥੇ ਤੁਸੀਂ ਆਰਾਮ ਦੇ ਨਾਲ ਆਪਣੀ ਵੱਡੀ ਗੱਡੀ ਆਸਾਨੀ ਨਾਲ ਪਾਰਕ ਕਰ ਸਕਦੇ ਹੋ। ਤੋ ਆਹ ਹੈਗਾ ਜੀ ਇਹਨਾਂ ਦਾ ਪਹਿਲਾ ਬਾਥਰੂਮ, ਠੀਕ ਹੈ ਜੀ। ਇਹ ਹੈਗਾ ਕਾਮਨ ਟਾਇਲਟ ਬਾਥਰੂਮ ਪਹਿਲਾਂ ਇਹਨਾਂ ਦਾ ਐਂਟਰੀ ਦੀ। ਹਾਂ, ਇਹ ਜੀ ਕਾਮਨ ਟਾਇਲਟ ਬਾਥਰੂਮ ਹੈਗਾ ਵਾ। ਹੁਣ ਲੈ ਕੇ ਚੱਲਦੇ ਆ ਘਰ ਆਪਾਂ ਤੁਹਾਨੂੰ ਘਰ ਦੇ ਅੰਦਰ। ਇਹ ਜੀ ਇਹਨਾਂ ਦੀ ਘਰ ਦੀ ਮੇਨ ਐਂਟਰੀ, ਵੁਡਨ ਦਾ ਡੋਰ ਲੱਗਾ ਹੋਇਆ ਵਾ, ਠੀਕ ਹੈ। ਤੇ ਇਹ ਇਹਨਾਂ ਦਾ ਹੈਗਾ ਲਿਵਿੰਗ ਏਰੀਆ। ਲਿਵਿੰਗ ਏਰੀਆ ਵੀ ਇਹਨਾਂ ਨੇ ਕਾਫੀ ਖੁੱਲ੍ਹਾ ਡੁੱਲਾ ਬਣਾਇਆ ਆ ਤੇ ਇਹਦੇ ਨਾਲ ਹੀ ਸਾਹਮਣੇ ਹੈਗੀ ਹੈ ਕਿਚਨ। ਆਹ ਤੁਹਾਨੂੰ ਦਿਖਾਉਂਦੇ ਆਪਾਂ ਦੋਸਤੋ ਕਿਚਨ। ਕਿਚਨ ਇਹ ਇਹਨਾਂ ਦੀ ਕਿਚਨ ਹੈ। ਕਿਚਨ ਵੀ ਇਹਨਾਂ ਨੇ ਖੁੱਲ੍ਹੀ ਬਣਾਈ ਹੋਈ ਆ ਪ੍ਰੋਪਰ। ਇਹਨਾਂ ਨੇ ਆਹ ਦੇਖੋ, ਇੱਥੇ ਸਾਰਾ ਪੱਥਰ ਦਾ ਕੰਮ ਕੀਤਾ ਹੋਇਆ, ਬਿਲਕੁਲ ਪ੍ਰੋਪਰ ਵਧੀਆ ਵਰਕ ਕੀਤਾ ਆ। ਉੱਪਰ ਵੀ ਦੇਖਦੇ ਪਏ ਇਹਨਾਂ ਦੇ ਵਿੱਚ ਨਾ ਬਹੁਤ ਸੋਹਣਾ ਡਿਜ਼ਾਈਨ ਪਾਇਆ ਹੋਇਆ ਕਿਚਨ ਦੇ ਵਿੱਚ ਪੀਓਪੀ ਦਾ। ਇਹ ਆਪਾਂ ਤੁਹਾਨੂੰ ਦੋਸਤੋ ਇਹਦਾ ਪਹਿਲਾ ਬੈੱਡਰੂਮ ਆਹ ਵਾ ਦੋਸਤੋ, ਇਹਨਾਂ ਦਾ ਪਹਿਲਾ ਬੈੱਡਰੂਮ। ਪਹਿਲਾ ਬੈੱਡਰੂਮ ਇਹਨਾਂ ਨੇ ਬਹੁਤ ਸੋਹਣਾ ਬਣਾਇਆ ਆ ਤੇ ਬਹੁਤ ਹੀ ਵਧੀਆ ਤਰੀਕੇ ਦਾ ਬਣਾਇਆ ਹੋਇਆ ਵਾ। ਇੱਥੇ ਤੁਸੀਂ ਆਪਣਾ ਬਹੁਤ ਹੀ ਵਧੀਆ ਤਰੀਕੇ ਦੀ ਬੈਡਿੰਗ ਵਗੈਰਾ ਸੈੱਟ ਕਰ ਸਕਦੇ ਹੋ, ਪਲੱਸ ਇੱਥੇ ਤੁਸੀਂ ਅਲਮੀਰਾ ਵੀ ਬਣਵਾ ਸਕਦੇ ਹੋ। ਆਓ ਦੋਸਤੋ, ਹੁਣ ਦਿਖਾਉਂਦੇ ਤੁਹਾਨੂੰ ਇਹਦਾ ਅਟੈਚ ਬਾਥਰੂਮ। ਇਹ ਵਾ ਦੋਸਤੋ ਇਹਨਾਂ ਦਾ ਅਟੈਚ ਬਾਥਰੂਮ।
ਦੋਸਤੋ, ਇਹਨਾਂ ਦਾ ਅਟੈਚ ਬਾਥਰੂਮ ਹੈਗਾ। ਅਟੈਚ ਬਾਥਰੂਮ ਇਹਨਾਂ ਨੇ ਖੁੱਲ੍ਹਾ ਖੁੱਲ੍ਹਾ ਬਣਾਇਆ ਹੋਇਆ ਵਾ। ਤੇ ਆਓ ਹੁਣ ਤੁਹਾਨੂੰ ਲੈ ਕੇ ਚੱਲਦੇ ਆਪਾਂ ਦੂਸਰੇ ਬੈੱਡਰੂਮ ਦੇ ਵਿੱਚ। ਹਾਂਜੀ ਦੋਸਤੋ, ਆਹ ਹੈਗਾ ਇਹਨਾਂ ਦਾ ਦੂਸਰਾ ਬੈੱਡਰੂਮ ਜੀ। ਦੂਸਰੇ ਬੈੱਡਰੂਮ ਦੇ ਵਿੱਚ ਉੱਪਰ ਜਿਹੜਾ ਇਹਨਾਂ ਨੇ ਵਰਕ ਕਰਵਾਇਆ ਹੈ ਨਾ, ਉੱਪਰ ਜਿਹੜਾ ਵਰਕ ਕਰਵਾਇਆ ਤੁਸੀਂ ਦੇਖ ਸਕਦੇ ਹੋ ਕਿ ਇਹ ਵੀ ਇਹਨਾਂ ਨੇ ਉਹੀ ਪਹਿਲੇ ਬੈੱਡਰੂਮ ਦੇ ਨਾਲ ਦਾ ਹੀ ਡਿਜ਼ਾਈਨ ਬਣਵਾਇਆ ਹੋਇਆ ਵਾ। ਹਾਂਜੀ ਦੋਸਤੋ, ਇਹ ਇਹਨਾਂ ਨੇ ਬਣਾਇਆ ਹੈ ਸਟੋਰ। ਜੇਕਰ ਤੁਸੀਂ ਚਾਹੋ ਤੇ ਇਹਨੂੰ ਸਟੋਰ ਲਈ ਯੂਜ਼ ਕਰ ਸਕਦੇ ਹੋ, ਨਹੀਂ ਤਾਂ ਇਹਨੂੰ ਤੁਸੀਂ ਬਾਥਰੂਮ ਵੀ ਬਣਾ ਸਕਦੇ ਹੋ। ਤੇ ਹੁਣ ਦਿਖਾਉਂਦੇ ਹਾਂ ਤੁਹਾਨੂੰ ਦੋਸਤੋ ਇਹਦਾ ਡੱਟ ਏਰੀਆ। ਹਾਂਜੀ ਦੋਸਤੋ, ਆਹ ਇਹਦਾ ਡੱਟ ਏਰੀਆ ਵਾ। ਡੱਟ ਏਰੀਆ ਬਹੁਤ ਖੁੱਲ੍ਹਾ ਡੁੱਲਾ ਬਣਾਇਆ ਹੋਇਆ ਵਾ। ਇਹ ਜਿਹੜਾ ਅਟੈਚ ਬਾਥਰੂਮ ਹੈਗਾ, ਪਹਿਲੇ ਬੈੱਡਰੂਮ ਦੇ ਨਾਲ ਅਟੈਚ ਹੈਗਾ, ਪਲੱਸ ਇਹਨਾਂ ਨੇ ਦੂਸਰੇ ਬੈੱਡਰੂਮ ਦੇ ਨਾਲ ਵੀ ਇਹਨਾਂ ਨੇ ਅਟੈਚ ਕੀਤਾ ਹੋਇਆ। ਡੱਟ ਏਰੀਆ ਰਾਹੀਂ ਇਹਦਾ ਰਸਤਾ ਬਣਾਇਆ ਹੋਇਆ ਵਾ। ਹੁਣ ਦਿਖਾਉਂਦੇ ਦੋਸਤੋ ਆਪਾਂ ਤੁਹਾਨੂੰ ਇਹਨਾਂ ਦੀ ਬੈਠਕ, ਜਿਹਨੂੰ ਆਪਾਂ ਡਰਾਇੰਗ ਏਰੀਆ ਕਹਿ ਦਿੰਦੇ ਆ। ਠੀਕ ਹੈ ਜੀ। ਤੇ ਲਾਈਟ ਕਿੱਥੋਂ ਆਉਣੀ? ਹਾਂਜੀ ਦੋਸਤੋ, ਆ ਇਹਨਾਂ ਦੀ ਹੈਗੀ ਹੈ ਬੈਠਕ, ਜਿਹਨੂੰ ਆਪਾਂ ਡਰਾਇੰਗ ਰੂਮ ਵੀ ਕਹਿ ਦਿੰਦੇ ਆ। ਡਰਾਇੰਗ ਰੂਮ ਵੀ ਇਹਨਾਂ ਨੇ ਖੁੱਲ੍ਹਾ ਡੁੱਲਾ ਬਣਾਇਆ ਹੋਇਆ ਵਾ। ਉੱਪਰ ਵੀ ਦੇਖ ਸਕਦੇ ਹੋ, ਇਹਨਾਂ ਨੇ ਡਿਜ਼ਾਈਨ ਬਹੁਤ ਸੋਹਣਾ ਬਣਾਇਆ ਹੋਇਆ ਵਾ। ਇਹਦੇ ਦੋ ਰਸਤੇ ਹੈਗੇ ਆ। ਇੱਕ ਰਸਤਾ ਹੈਗਾ ਵਾ ਐਂਟਰੀ ਤੋਂ ਹੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਇੱਕ ਦਰਵਾਜ਼ਾ ਇਹਨਾਂ ਨੇ ਆਹ ਲਗਾਇਆ ਹੋਇਆ ਵਾ। ਇਹ ਹੈਗਾ ਜੀ ਇਹਨਾਂ ਦਾ ਡਰਾਇੰਗ ਏਰੀਆ ਦਾ ਰਸਤਾ, ਠੀਕ ਹੈ, ਜਿਹੜਾ ਗੇਟ ਮੇਨ ਗੇਟ ਤੋਂ ਐਂਟਰ ਕਰਦਾ ਨਾਲ ਹੀ ਹੈਗਾ ਵਾ। ਤੇ ਡਰਾਇੰਗ ਏਰੀਆ ਤੁਸੀਂ ਦੇਖ ਚੁੱਕੇ ਹੋ। ਬਾਕੀ ਆਪਾਂ ਤੁਹਾਨੂੰ ਦਿਖਾਉਂਦੇ ਆ ਇਹਨਾਂ ਦੇ ਪ੍ਰੋਪਰ ਉੱਪਰ ਦਾ ਵਿਊ। ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਇਹਨਾਂ ਦੇ ਟੈਰੇਸ ਤੇ, ਇਹਨਾਂ ਦੀ ਛੱਤ ਤੇ ਲੈ ਕੇ ਚੱਲਦੇ ਹਾਂ। ਪੌੜੀਆਂ ਵਿੱਚ ਦੇਖ ਸਕਦੇ ਹੋ ਤੁਸੀਂ, ਇਹਨਾਂ ਨੇ ਬਹੁਤ ਵਧੀਆ ਹੀ ਪੱਥਰ ਦਾ ਕੰਮ ਕਰਵਾਇਆ ਹੋਇਆ ਵਾ। ਜਿਹੜੀ ਪਲੱਸ ਇਹ ਗ੍ਰਿਲ ਲਗਾਈ ਹੋਈ ਆ, ਇਹ ਗ੍ਰਿਲ ਪਿਓਰ ਸਟੀਲ ਦੀ ਲਗਵਾਈ ਹੋਈ ਆ, ਜਿਹੜੀ ਕਿ ਬਹੁਤ ਹੀ ਵਧੀਆ ਤੇ ਹੈਵੀ ਲੱਗੀ ਹੋਈ ਆ। ਜੀ ਦੋਸਤੋ, ਆਹ ਹੈਗਾ ਇਹਨਾਂ ਦਾ ਛੱਤ ਦਾ ਏਰੀਆ, ਟੈਰੇਸ ਏਰੀਆ ਹੈਗਾ ਵਾ। ਛੱਤ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਬਹੁਤ ਖੁੱਲ੍ਹੀ ਬਣੀ ਹੋਈ ਆ, ਬਹੁਤ ਵੱਡੀ ਛੱਤ ਬਣੀ ਹੋਈ ਆ। ਇੱਕ ਵਾਰੀ ਤੁਹਾਨੂੰ ਅਸੀਂ ਨਾ ਫੇਰ ਦੱਸ ਦਿੰਨੇ ਆ, ਜਿਹੜੀ ਇਹਦੀ ਲੈਂਥ ਹੈਗੀ ਆ, ਲੈਂਥ ਹੈਗੀ ਦੋਸਤੋ ਇਹਦੀ ਪੰਜਾਹ ਫੁੱਟ ਦੀ, ਤੇ ਮੱਥਾ ਜਿਹੜਾ ਹੈਗਾ, ਮੱਥਾ ਹੈਗਾ ਇਹਦਾ ਛੱਬੀ ਫੁੱਟ ਦਾ। ਤੇ ਤੁਹਾਨੂੰ ਦੱਸ ਦਈਏ, ਆਓ ਤੁਹਾਨੂੰ ਥੱਲੇ ਦਿਖਾਉਂਦੇ ਆ ਕਿ ਜਿਹੜਾ ਇਹਨਾਂ ਦਾ ਨਾਲ ਹੀ ਇੱਕ ਇਹਨਾਂ ਦੀ ਜਗ੍ਹਾ ਹੋਰ ਲੱਗਦੀ ਹੈਗੀ ਆ। ਦੋਸਤੋ, ਆਹ ਜਿਹੜੀ ਇਹਨਾਂ ਦੀ ਜਗ੍ਹਾ ਹੈਗੀ ਨਾ, ਇਹ ਵੀ ਵਿੱਚ ਹੀ ਇਨਕਲੂਡ ਹੈਗੀ ਹੈ, ਦਸ ਬਾਏ ਬਾਰਾਂ ਦੀ ਆ। ਟੋਟਲ ਇਸ ਜਗ੍ਹਾ ਨੂੰ ਪਾ ਕੇ ਤੇ ਇਹ ਕੋਠੀ ਦੀ ਜਗ੍ਹਾ ਨੂੰ ਪਾ ਕੇ ਇੱਕ ਸੌ ਅਠਵੰਜਾ ਗਜ ਦੀ, ਇੱਕ ਸੌ ਅਠਵੰਜਾ ਗਜ ਦੀ ਇਹ ਪ੍ਰੋਪਰਟੀ ਹੈਗੀ ਆ। ਪ੍ਰੋਪਰਟੀ ਇਹਨਾਂ ਨੇ ਆਪਣੇ ਰਿਹਾਇਸ਼ ਵਾਸਤੇ ਬਹੁਤ ਹੀ ਸੋਹਣੀ ਤੇ ਵਧੀਆ ਬਣਾਈ ਹੋਈ ਆ। ਜੇਕਰ ਤੁਸੀਂ ਇਹਨੂੰ ਬਾਏ ਕਰਨਾ ਚਾਹੁੰਦੇ ਹੋ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ ਕੰਟੈਕਟ ਹੈ ਜਿਹੜਾ ਡਿਸਕ੍ਰਿਪਸ਼ਨ ਵਿੱਚ ਪਲੱਸ ਸਕਰੀਨ ਤੇ ਚੱਲ ਰਿਹਾ ਹੋਏਗਾ। ਐਡਰੈਸ ਆਪਾਂ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਿੰਨੇ ਆ। ਐਡਰੈਸ ਹੈਗਾ ਵਾ ਜੀ ਸੰਨ ਸਾਹਿਬ ਰੋਡ, ਛੇਹਰਟਾ, ਛੇਹਰਟਾ ਸਾਹਿਬ ਗੁਰਦੁਆਰਾ ਦੇ ਬਿਲਕੁਲ ਸਾਹਮਣੇ ਕਲੋਨੀ ਹੈਗੀ ਆ, ਪਾਰਸ ਐਵਨਿਊ, ਇੱਥੋਂ ਹੀ ਝਬਾਲ ਰੋਡ ਬਾਬਾ ਬੁੱਢਾ ਸਾਹਿਬ ਗੁਰਦੁਆਰੇ ਦਾ ਰਸਤਾ ਨਿਕਲ ਜਾਂਦਾ ਵਾ। ਤੇ ਜੇ ਤੁਸੀਂ ਕਲੋਨੀ ਤੋਂ ਬਾਹਰ ਨਿਕਲ ਕੇ ਸੱਜੇ ਹੱਥ ਜਾਓਗੇ ਤੇ ਜਾਓਗੇ, ਸੱਜੇ ਮੁੜੋਗੇ ਤੇ ਅੰਮ੍ਰਿਤਸਰ ਸ਼ਹਿਰ ਦਾ ਰਸਤਾ ਨਿਕਲ ਆਉਂਦਾ ਵਾ। ਮੇਨ ਛੇਹਰਟਾ ਸਾਹਿਬ ਦਾ ਜਿਹੜਾ ਗੁਰਦੁਆਰਾ ਹੈਗਾ, ਗੁਰਦੁਆਰੇ ਦੇ ਬਿਲਕੁਲ ਸਾਹਮਣੇ ਕਲੋਨੀ ਆ। ਕਲੋਨੀ ਦੀ ਵਿੱਚ ਹੀ ਇਹ ਪ੍ਰੋਪਰਟੀ ਆ। ਪ੍ਰੋਪਰਟੀ ਬਹੁਤ ਹੀ ਜੈਨੂਅਨ ਜਿਹੇ ਰੇਟ ਤੇ ਹੈਗੀ ਆ। ਪ੍ਰੋਪਰਟੀ ਦੀ ਕੀਮਤ ਹੈਗੀ ਆ ਜੀ ਅਠੱਤੀ ਲੱਖ ਰੁਪਈਆ। ਜੇਕਰ ਤੁਸੀਂ ਪ੍ਰੋਪਰਟੀ ਬਾਏ ਕਰਨਾ ਚਾਹੁੰਦੇ ਹੋ ਤੇ ਜਿੰਨਾ ਹੋ ਸਕਦਾ ਅਸੀਂ ਤੁਹਾਨੂੰ ਵਿੱਚ ਮਾਨਤਾਨ ਕਰਵਾ ਦਾਂਗੇ, ਮਾਲਕਾਂ ਦੇ ਨਾਲ ਤੁਹਾਡੀ ਡਾਇਰੈਕਟ ਡੀਲ ਕਰਵਾਵਾਂਗੇ। ਤੁਸੀਂ ਸਾਨੂੰ ਕੰਟੈਕਟ ਕਰੋ। ਤੁਸੀਂ ਹੁਣ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਸਾਰੀਆਂ ਕੋਠੀਆਂ ਬਣੀਆਂ ਹੋਈਆਂ, ਮਤਲਬ ਕਿ ਏਰੀਆ ਬਹੁਤ ਸੋਹਣਾ ਬਣਿਆ ਹੋਇਆ ਵਾ। ਸਾਰਾ ਹੀ ਏਰੀਆ ਬਿਲਕੁਲ ਵਸਿਆ ਹੋਇਆ ਵਾ, ਸ਼ਾਨਦਾਰ ਕੋਠੀਆਂ ਬਣੀਆਂ ਹੋਈਆਂ ਵਾ। ਹਾਂਜੀ ਦੋਸਤੋ, ਲਾਸਟ ਤੇ ਆਪਾਂ ਹਰ ਵਾਰੀ ਤੁਹਾਨੂੰ ਜੋ ਕਹਿੰਦੇ ਹੁੰਦੇ ਆ ਕਿ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਤੁਹਾਡਾ ਭੈਣ ਭਰਾ ਸੱਜਣ ਕੋਈ ਵੀ ਪ੍ਰੋਪਰਟੀ ਬਾਏ ਕਰਨਾ ਚਾਹਵੇ ਤੇ ਇਹ ਵੀਡੀਓ ਉਸ ਤੱਕ ਪਹੁੰਚ ਸਕੇ, ਤਾਂ ਜੋ ਆਸਾਨੀ ਦੇ ਨਾਲ ਆਪਣੀ ਪਸੰਦੀਦਾ ਪ੍ਰੋਪਰਟੀ ਬਾਏ ਕਰ ਸਕੇ। ਨਵੇਂ ਸੱਜਣਾਂ ਨੂੰ ਰਿਕੁਐਸਟ ਹੈਗੀ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਲ ਨੋਟੀਫਿਕੇਸ਼ਨ ਤੇ ਕਲਿੱਕ ਕਰ ਦਿਓ, ਤਾਂ ਜੋ ਸਾਡੀ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਸਾਨੂੰ ਇੰਨਾ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਸਾਡੀ ਵੀਡੀਓ ਕਿਹੜੇ ਸ਼ਹਿਰ, ਕਿਹੜੇ ਪਿੰਡ ਤੇ ਕਿਹੜੇ ਇਲਾਕੇ ਚੋਂ ਵੇਖਦੇ ਪਏ ਜੀ। ਤੇ ਜੇਕਰ ਸਾਡੀ ਵੀਡੀਓ ਵਿੱਚ ਕੋਈ ਕਮੀ ਪੇਸ਼ੀ ਲੱਗਦੀ ਆ, ਸਾਨੂੰ ਜ਼ਰੂਰ ਆਪਣੇ ਸੁਝਾਅ ਦਿਆ ਕਰੋ, ਤਾਂ ਜੋ ਆਪਾਂ ਅੱਗੇ ਤੋਂ ਹੋਰ ਵਧੀਆ ਤਰੀਕੇ ਦੇ ਨਾਲ ਵੀਡੀਓ ਬਣਾ ਸਕੀਏ। ਮਿਲਦੇ ਹਾਂ ਜੀ ਬਹੁਤ ਹੀ ਜਲਦੀ ਇੱਕ ਨਵੀਂ ਵੀਡੀਓ ਨੂੰ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।